ਸੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਸੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਬਹੁਤ ਬਹੁਤ ਸਾਡੇ 'ਚ ਜਿਉਂਦੇ ਨੇ ਐਂਡ ਅਸੀਂ ਸਾਰੇ ਉਹਨਾਂ ਨੂੰ ਇੰਨਾ ਪਿਆਰ ਕਰਦੇ ਹਾਂ। ਸੋ ਆਓ ਜੀ, ਆਪਾਂ ਪਹਿਲਾਂ ਗਾਣਾ ਦੇਖਦੇ ਹਾਂ ਜਿਹੜਾ ਟ੍ਰਿਬਿਊਟ ਹੈ ਫੋਰ ਬਾਈ ਰਾਜਵੀਰ ਜਵੰਦਾ, ਐਂਡ ਉਸ ਤੋਂ ਬਾਅਦ ਆਪਾਂ ਅੱਗੇ ਗੱਲਾਂ ਕਰਾਂਗੇ। ਸੋ ਸਟਾਰਟ ਆਪਾਂ ਉਸ ਗਾਣੇ ਤੋਂ ਹੀ ਕਰਨਾ ਜਿਹੜਾ ਟ੍ਰਿਬਿਊਟ ਹੈ ਬਾਈ ਰਾਜਵੀਰ ਜਵੰਦਾ, ਉਹਨਾਂ ਦੀ ਮੂਵੀ ਯਮਲਾ ਜੋ ਰਿਲੀਜ਼ ਹੋ ਰਹੀ ਹੈ ਅਠਾਈ ਨਵੰਬਰ ਨੂੰ। ਸੋ ਅੱਜ ਖਾਸ ਤੌਰ ਤੇ ਇੱਕ ਗਾਣਾ ਜੋ ਉਹਨਾਂ ਲਈ ਟ੍ਰਿਬਿਊਟ ਆਪਾਂ ਹੁਣ ਪੇਸ਼ ਕਰਨ ਜਾ
ਆਖਰੀ ਹੈ ਸਕਰੀਨ ਕੀ ਹੈ ਮੈਨੂੰ ਦੇਖੀ। ਸਕਰੀਨ ਦੇਖੀ ਉਹ ਕੀ ਹੈ। ਜੇ ਠੀਕ ਹੁੰਦੀ ਤੈਨੂੰ ਪੁੱਛਦੀ ਮੈਂ। ਤੇਰੀ ਇੰਟਰਵਿਊ ਖਰਾਬ ਹੋਇਆ ਕਰੂਗੀ। ਦੇਖ ਲੈ ਮਾੜਾ ਜਿਹਾ। ਓਹੋ।
ਐਵੇਂ ਵੀ ਆਜੋ, ਹੈਗੀ ਸਪੇਸ ਤੁਹਾਡੇ ਲਈ, ਆਜੋ ਪਲੀਜ਼। ਬਿੱਲੇ ਵੀਰੇ ਆਜੋ।
ਬਾਈ ਆ ਜਾਓ ਪਲੀਜ਼, ਚੇਅਰਸ ਲਾ ਦਿਓ। ਜਸਵੀਰ ਬਾਈ,
ਇਹਨੂੰ ਸਕਰੀਨ ਦੇਖ ਬਾਈ, ਇਹ ਖੜਾ। ਠੀਕ ਹੈ।
ਪਲੀਜ਼ ਥੋੜ੍ਹੀਆਂ ਹੋਰ ਚੇਅਰਸ ਲਾ ਦਿਓ ਦੋ ਚਾਰ। ਸੋ ਪਲੀਜ਼ ਸਾਰੇ ਸੈਟਲ ਡਾਊਨ ਹੋ ਜਾਓ ਇੱਕ ਵਾਰੀ। ਸੋ ਆਪਾਂ ਸਟਾਰਟ ਕਰਦੇ ਹਾਂ ਬਾਈ ਦੇ ਮਾਤਾ ਜੀ ਉਹਨਾਂ ਤੋਂ। ਹਾਂਜੀ, ਉਹ ਉਹ ਨਹੀਂ ਮਾਈਕ। ਹਾਂਜੀ ਹਾਂਜੀ।
ਨਹੀਂ, ਸ- ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਅਦਬ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਰੂਟੀਨ ਦੇ ਵਿੱਚ ਜੋ ਅਸੀਂ ਕੰਮ ਕਰਦੇ ਹਾਂ, ਉਹ ਤਾਂ ਸਾਡੇ ਕੋਲ ਸਮਝ ਨਹੀਂ ਆ ਰਹੀ ਕਿੱਥੋਂ ਸ਼ੁਰੂ ਕਰਨਾ ਚਾਹੀਦਾ, ਬਟ ਇਹ ਹੈ ਕਿ ਜਿਸ ਕਾਜ਼ ਲਈ, ਜਿਸ ਪਰਪਸ ਲਈ ਅਸੀਂ ਇਕੱਠੇ ਹੋਏ ਹਾਂ, ਸਾਡੇ ਨਿੱਕੇ ਵੀਰ ਦੀ ਇੱਕ ਬਹੁਤ ਹੀ ਨਿੱਘੀ ਯਾਦ ਸਾਡੇ ਕੋਲ ਅਜੇ ਰੀਲਾਂ ਦੇ ਵਿੱਚ ਹੀ ਬੰਦ ਪਈ ਸੀ, ਕਿਉਂਕਿ ਅਸੀਂ ਬਹੁਤ ਸੋਹਣਾ ਸਮਾਂ ਉਹ ਸ਼ੂਟਿੰਗ ਦਾ ਇਕੱਠਿਆਂ ਨੇ ਕੱਢਿਆ ਸੀ। ਔਰ ਮਜ਼ੇ ਦੀ ਗੱਲ ਹੈ ਕਿ ਮੈਨੂੰ ਰੀਲਾਂ ਰੂਲਾਂ ਬਣਾਉਣ ਵੀ ਉਹਨੇ ਮੈਨੂੰ ਬਣਾਉਣੀ ਨਹੀਂ ਸੀ ਆਉਂਦੀ, ਪਹਿਲੀ ਰਾਜਵੀਰ ਨਾਲ ਹੀ ਬਣੀ ਸੀ ਮੇਰੀ। ਅਸੀਂ ਇੱਕ ਸ਼ੁਗਲ ਜਿਹਾ ਬਣਾਇਆ ਸੀ। ਮੈਂ ਕਹਿੰਦਾ, ਭਾਜੀ ਤੁਹਾਨੂੰ ਝੱਕ ਆਈ ਹੈ, ਬਹੁਤ ਵਧੀਆ ਬਣਦੀ ਹੁੰਦੀ ਸੀ। ਉੱਥੇ ਸੈੱਟ ਤੇ ਇੱਕ ਬਣਾਈ ਸੀ, ਨਵਨੀਤ ਵਾਸ ਦੇਅਰ ਅਸੀਂ, ਤੇ ਉਹ ਇੰਨਾ ਕੁ ਇੱਕ ਸਾਡਾ ਫੁੱਲ ਆਫ ਲਾਈਫ ਬੰਦਾ, ਇੰਨਾ ਲਾਈਵਲੀ ਇਨਸਾਨ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਉਹ ਲੋਕ ਆਏ ਨੇ ਜਿਨ੍ਹਾਂ ਚੋਂ ਇੱਕ ਨਾਮ ਸੀ ਰਾਜਵੀਰ ਜਵੰਦਾ। ਔਰ ਉਹ ਸਾਡਾ ਭਰਾ, ਸਾਡਾ ਨਿੱਕਾ ਵੀਰ, ਪਤਾ ਨਹੀਂ ਲੋਕਾਂ ਨੂੰ ਖੁਸ਼ੀਆਂ ਔਰ ਲੋਕਾਂ ਨੂੰ ਜ਼ਿੰਦਗੀ ਵੰਡਦਾ ਵੰਡਦਾ ਪਤਾ ਨਹੀਂ ਆਪਣੇ ਹਿੱਸੇ ਦੀ ਜ਼ਿੰਦਗੀ ਵੀ ਲੋਕਾਂ ਨੂੰ ਵੰਡ ਗਿਆ। ਮਤਲਬ ਉਹ ਬਹੁਤ ਸਾਰੇ ਨੌਜਵਾਨ ਬੱਚਿਆਂ ਦਾ ਰੋਲ ਮਾਡਲ ਇਸ ਕਰਕੇ ਵੀ ਸੀਗਾ ਕਿ ਇੱਕ ਨੇਕ ਇਨਸਾਨ ਤਾਂ ਹੋਣਾ ਹੀ ਚਾਹੀਦਾ, ਇੱਕ ਮਿਹਨਤੀ ਆਪਣੇ ਦਮ ਦੇ ਨਾਲ ਅੱਗੇ ਆਉਣ ਵਾਲਾ ਇਨਸਾਨ ਤਾਂ ਬੰਦੇ ਨੂੰ ਹੋਣਾ ਹੀ ਚਾਹੀਦਾ। ਲੋਕ ਲੱਖ ਵਾਰੀ ਕਹਿਣ ਕਿ ਕਿਤੇ ਨਾ ਕਿਤੇ ਕੋਈ ਗਲਤੀ ਹੋ ਗਈ ਜਾਂ ਇਹ ਐਡਵੈਂਚਰ ਸਾਡੀ ਲਾਈਫ ਦਾ ਹਿੱਸਾ ਹੈ, ਮੈਂ ਕਦੇ ਵੀ ਉਹਨੂੰ ਬਲੇਮ ਨਹੀਂ ਕਰਦਾ ਉਸ ਮੁੰਡੇ ਨੂੰ। ਇਹ ਵੀ ਇੱਕ ਲਾਈਫ ਦਾ ਹਿੱਸਾ ਹੈ, ਇਹ ਵੀ ਇੱਕ ਦੁਨੀਆ ਸਾਰੀ ਕਰਦੀ ਹੈ। ਸਾਡਾ ਸਿਸਟਮ ਇੱਥੇ ਖਰਾਬ ਹੈ, ਸਾਡੀਆਂ ਚੀਜ਼ਾਂ ਸੂਟੇਬਲ ਨਹੀਂ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦਾ ਆਪਣੀ ਜ਼ਿੰਦਗੀ 'ਚੋਂ ਆਪਣੀ ਕੋਈ ਖੁਸ਼ੀ ਮਨਫੀ ਕਰ ਦਿੰਦਾ।
ਉਹਨੂੰ ਇਹ ਸਭ ਕੁਝ ਚੰਗਾ ਲੱਗਦਾ ਸੀ। ਮੈਨੂੰ ਵੀ ਉਹਨੂੰ ਦੇਖ ਕੇ ਬਹੁਤ, ਮੈਂ ਉਹਦੇ ਕੋਲ ਕਈ ਵਾਰੀ ਕਿਹਾ ਵੀ ਤੇਰੀ ਜਿਹੜੀ ਕੈਰਾਵੈਨ ਜਿਹੀ ਹੈ ਨਾ, ਮੈਂ ਉਧਾਰੀ ਲੈ ਕੇ ਜਾਣੀ ਤੇਰੇ ਕੋਲੋਂ। ਉਹ ਕਹਿੰਦਾ, ਭਾਜੀ ਤੁਸੀਂ ਚਾਰ ਦਿਨ ਰੱਖ ਕੇ ਦੇਖਿਓ, ਤੁਹਾਨੂੰ ਕਿੰਨੀ ਵਧੀਆ ਲੱਗਦੀ, ਫਿਰ ਤੁਸੀਂ ਆਪਣੀ ਬਣਵਾ ਲੈਣੀ ਹੈ। ਕਦੇ ਮੈਨੂੰ ਕਹਿਣਾ, ਯਾਰ ਤੂੰ ਪੱਖੇ ਜਿਹੇ ਨਾਲ ਉੱਪਰ ਚਲਾ ਜਾਂਦਾ, ਮੈਨੂੰ ਤਾਂ ਡਰ ਬਹੁਤ ਲੱਗਦਾ ਕਿੱਦਾਂ ਜਾਂਦਾ। ਕਹਿੰਦਾ, ਭਾਜੀ ਕਿਸੇ ਦਿਨ ਤੁਹਾਨੂੰ ਵੀ ਲੈ ਕੇ ਜਾਣਾ, ਤੁਹਾਨੂੰ ਬੜਾ ਆਨੰਦ ਆਏਗਾ। ਮਤਲਬ ਮੈਂ ਉਹਦੀ ਇਸ ਚੀਜ਼ ਦੀ ਬਲਕਿ ਰਿਸਪੈਕਟ ਕਰਦਾ ਕਿ ਉਹਨੂੰ ਇੱਕ ਅਲੱਗ ਤਰ੍ਹਾਂ ਦਾ ਸ਼ੌਕ ਸੀ, ਇੱਕ ਅਲੱਗ ਤਰ੍ਹਾਂ ਦਾ ਜਨੂੰਨ ਸੀ। ਹਾਦਸੇ ਕਿਤੇ ਵੀ ਹੁੰਦੇ ਨੇ, ਕਿਸੇ ਤਰ੍ਹਾਂ ਵੀ ਜ਼ਿੰਦਗੀ 'ਚ ਆਮ ਜਾਂਦਿਆਂ ਹੋ ਜਾਂਦੇ ਨੇ। ਸੋ ਪਰ ਮੈਂ ਹਮੇਸ਼ਾ ਉਸ ਬੰਦੇ ਨੂੰ ਉਹਦੇ ਅੰਦਰ ਇੱਕ ਬਹੁਤ ਬੁਲੰਦ ਕਿਰਦਾਰ ਔਰ ਜ਼ਿੰਦਗੀ ਨੂੰ ਇਸ਼ਕ ਕਰਨ ਵਾਲਾ ਇਨਸਾਨ ਦੇਖਿਆ। ਪਰ ਅੱਜ ਬਹੁਤ ਅਫਸੋਸ ਹੈ ਕਿ ਅਸੀਂ ਯਮਲੇ ਯਮਲਾ ਫਿਲਮ ਜਿਹੜੀ ਅਸੀਂ ਸ਼ੁਰੂ ਕੀਤੀ ਸੀ, ਉਹ ਜਦੋਂ ਬਣਦੀ ਰਹੀ, ਰਾਕੇਸ਼ ਜੀ ਡਾਇਰੈਕਟਰ ਨੇ ਉਹਦੇ, ਬੱਲੀ ਸਿੰਘ ਸਾਡੇ ਕੋਲ ਬੈਠੇ ਨੇ ਪ੍ਰੋਡਿਊਸਰ ਨੇ ਉਹਦੇ, ਇਹਨਾਂ ਦੇ ਨਾਲ ਇਹ ਫਿਲਮ ਅਸੀਂ ਸ਼ੁਰੂ ਕੀਤੀ। ਜਦੋਂ ਬਾਅਦ 'ਚ ਇੱਕਦਮ ਕੋਵਿਡ ਨੇ ਜਦੋਂ ਦਸਤਕ ਦਿੱਤੀ ਤਾਂ ਮੈਨੂੰ ਲੱਗਦਾ ਫਿਲਮ ਦਾ ਕੰਮ ਪੋਸਟ ਪ੍ਰੋਡਕਸ਼ਨ ਦਾ ਵੀ ਅੱਗੇ ਚਲਾ ਗਿਆ, ਫਿਲਮ ਰੁਕ ਗਈ। ਫਿਰ ਉਸ ਤੋਂ ਬਾਅਦ ਹੋਰ ਬੜੇ ਰੀਜ਼ਨ ਬਣਦੇ ਗਏ ਕਿ ਫਿਲਮ ਡਿਲੇ ਹੁੰਦੀ ਗਈ। ਫਿਰ ਕੁਦਰਤ ਨੇ ਕਿਰਪਾ ਇੰਨੀ ਕੀਤੀ ਕਿ ਰਾਜਵੀਰ ਵੀ ਉਸ ਤੋਂ ਬਾਅਦ ਇੰਨਾ ਜ਼ਿਆਦਾ ਬਿਜ਼ੀ ਹੋਇਆ ਆਪਣੀ ਲਾਈਫ ਦੇ ਵਿੱਚ, ਉਹ ਵੀ ਸ਼ਾਇਦ ਟਾਈਮ ਓਨਾ ਸਿਨੇਮੇ ਨੂੰ ਅਜੇ ਨਹੀਂ ਸੀ ਦੇ ਪਾ ਰਿਹਾ। ਪਰ ਵਕਤ ਨੂੰ ਕੁਝ ਹੋਰ ਮਨਜ਼ੂਰ ਸੀ। ਲੋਕੀ ਕਈ ਜ਼ਿੰਦਗੀ ਫਾਸਟ ਫਾਰਵਰਡ ਜੀ ਕੇ ਚਲੇ ਜਾਂਦੇ ਨੇ, ਸ਼ਾਇਦ ਉਹ ਇੰਨੀ ਛੋਟੀ ਉਮਰ 'ਚ ਇੰਨੀ ਜ਼ਿੰਦਗੀ ਜੀ ਗਏ ਜਿਹੜੀ ਸਾਰੀ ਉਮਰ 'ਚ ਲੋਕ ਨਹੀਂ ਜੀ ਸਕਦੇ। ਉਹ ਫਾਸਟ ਫਾਰਵਰਡ ਚਲਾ ਗਿਆ ਸਾਡਾ ਨਿੱਕਾ ਵੀਰ। ਪਰ ਬਹੁਤ ਇਸ ਗੱਲ ਦੀ ਸੰਤੁਸ਼ਟੀ ਹੈ ਮਨ ਨੂੰ ਕਿ ਉਹਦੀ ਉਹ ਇੱਕ ਯਾਦ ਜੋ ਸਾਡੇ ਕੋਲ ਪਈ ਸੀ ਅਜੇ ਯਮਲਾ ਫਿਲਮ, ਜਿਹਦੇ 'ਚ ਉਹਨੇ ਬਹੁਤ ਅੱਛਾ ਕੰਮ ਕੀਤਾ। ਮੇਰਾ ਉਹਦੇ 'ਚੋਂ ਸਟੂਡੈਂਟ ਬਣਿਆ, ਸ਼ਾਗਿਰਦ ਬਣਿਆ। ਔਰ ਇੰਨੀ ਅੱਛੀ ਸਾਡੀ ਤੁਸੀਂ ਫਿਲਮ ਜਦੋਂ ਦੇਖੋਗੇ ਕੈਮਿਸਟਰੀ ਤੁਹਾਨੂੰ ਨਜ਼ਰ ਆਏਗੀ। ਉਹਨੂੰ ਮੈਂ ਜਦੋਂ ਕਈ ਵਾਰੀ ਅਸੀਂ ਰਿਹਰਸਲ ਕਰਦੇ ਹੋਣਾ ਤੇ ਉਹ ਕੋਈ ਸੀਨ ਹੁੰਦਾ ਸੀ ਕਿ ਭੁੰਜੇ ਬਹਿ ਕੇ ਉਸਤਾਦ ਕੋਲੋਂ ਲੈਸਨ ਲੈ ਰਿਹਾ ਉਹ। ਰਿਹਰਸਲ 'ਚ ਮੈਂ ਉਹਨੂੰ ਕਹਿਣਾ ਵੀ ਨਹੀਂ ਰਾਜਵੀਰ, ਹੁਣ ਤਾਂ ਕੁਰਸੀ ਤੇ ਬਹਿ ਜਾ ਭਾਈ, ਉਦੋਂ ਬਹਿ ਜੀਂ ਜਦੋਂ ਆਪਾਂ ਕਰਾਂਗੇ। ਕਹਿੰਦਾ ਨਹੀਂ ਭਾਜੀ, ਇਹ ਤਾਂ ਤੁਹਾਡੇ ਕੋਲ ਬੈਠਾਂਗੇ। ਕਹਿੰਦਾ ਚਲ ਫਿਲਮ ਤਾਂ ਅਲੱਗ ਹੈ, ਵੈਸੇ ਕੋਈ ਦੋ ਗੱਲਾਂ ਸਿੱਖ ਲਾਂਗੇ ਤੁਹਾਡੇ ਕੋਲੋਂ। ਇੰਨੀ ਹਲੀਮੀ, ਇੰਨੀ ਹੰਬਲਨੈਸ ਉਸ ਸਾਡੇ ਸਟਾਰ ਬੱਚੇ ਦੇ ਵਿੱਚ ਸੀ, ਨੌਜਵਾਨ ਦੇ ਵਿੱਚ ਸੀ। ਹਾਲਾਂਕਿ ਕੁੱਲ ਇੱਕ ਸਟਾਰ ਮਕਾਮ ਜਿਹੜਾ ਸਟਾਰ ਵਾਲਾ ਮਕਾਮ ਉਹਨੂੰ ਹਾਸਲ ਸੀ, ਪਰ ਉਹਦੇ ਅੰਦਰ ਨਿਵੇਂ ਸੋ ਗੌਰਾ ਹੋਏ ਵਾਲੀ ਜਿਹੜੀ ਪੰਕਤੀ ਹੈ, ਸ਼ਾਇਦ ਗੁਰੂ ਮਹਾਰਾਜ ਨੇ ਉਹਦੇ ਹਿਰਦੇ 'ਚ ਵਸਾਈ ਹੋਈ ਸੀ। ਸੋ ਮੈਂ ਬਹੁਤ ਉਸ ਛੋਟੇ ਵੀਰ ਬਾਰੇ ਬਹੁਤ ਕੁਝ ਬੋਲ ਸਕਦਾ, ਪਰ ਅੱਜ ਆਪਾਂ ਜਿਸ ਪਰਪਸ ਲਈ ਇਕੱਠੇ ਹੋਏ ਹਾਂ, ਔਰ ਕੋਟਨ ਕੋਟ ਧੰਨਵਾਦ ਮਾਤਾ ਜੀ ਦਾ ਕਿ ਉਹ ਵੀ ਤਸ਼ਰੀਫ ਲਿਆਏ ਨੇ, ਸਾਡੀ ਭੈਣ ਨਿੱਕੀ ਔਰ ਸਾਡੀ ਬੇਟੀ ਬੱਚੀ ਸਾਡੀ ਇਹ ਆਏ ਨੇ। ਇਹਨਾਂ ਨੇ ਵੀ ਹੌਸਲਾ ਦਿਖਾਇਆ ਕਿ ਹਾਂ ਉਹ ਚੀਜ਼ ਸਾਂਭੀ ਕਿਉਂ ਰਹਿ ਜੇ ਜਿਹੜੀ ਸਾਡੇ ਬੱਚੇ ਨੇ ਜਾਂ ਸਾਡੇ ਵੀਰ ਨੇ, ਸਾਡੇ ਬੱਚੀ ਦੇ ਪਿਤਾ ਨੇ ਜਿਹੜੀ ਐਡੀ ਰੂਹ ਨਾਲ ਬਣਾਈ ਸੀ ਆਡੀਅੰਸ ਵਾਸਤੇ। ਤੇ ਇਹ ਪਤਾ ਨਹੀਂ ਕੁਦਰਤ ਆਪ ਹੀ ਕੁਝ ਕਰਦੀ ਹੈ। ਸੋ ਕੁਦਰਤ ਨੇ ਚਾਹਿਆ ਕਿ ਫਿਲਮ ਰਿਲੀਜ਼ ਹੋਵੇ ਔਰ ਬਹੁਤ ਜਲਦੀ ਫਿਲਮ ਅ, ਸਾਡੇ ਵੀਰ ਰਾਜਵੀਰ ਦਾ ਇਹ ਆਖਰੀ ਸ਼ਾਹਕਾਰ ਜਿਹੜਾ ਬਹੁਤ ਜਲਦੀ ਸਾਡੇ ਸਾਰਿਆਂ ਦੇ ਸਾਹਮਣੇ ਹੋਏਗਾ। ਤੇ ਇੱਕੋ ਹੀ ਸ਼ਿਕਵਾ ਰੱਬ ਨਾਲ, ਕਦੇ ਸੋਚਿਆ ਨਹੀਂ ਸੀ ਕਿ ਇਸ ਫਿਲਮ ਦੀ ਆਪਾਂ ਪ੍ਰੈਸ ਕਾਨਫਰੰਸ ਜਦੋਂ ਕਰਾਂਗੇ ਉਦੋਂ ਰਾਜਵੀਰ ਸਾਡੇ ਨਾਲ ਇਸ ਤਰ੍ਹਾਂ ਸ਼ਾਮਲ ਹੋਏਗਾ, ਫਿਜ਼ੀਕਲੀ ਨਹੀਂ, ਬਟ ਮੈਂ ਫੇਰ ਕਵਾਂਗਾ ਕਿ ਵਕਤ ਨੂੰ ਰੋਕਿਆ ਨਹੀਂ ਜਾ ਸਕਦਾ। ਅਸੀਂ ਉਸ ਧਰਤੀ ਤੋਂ ਆਉਂਦੇ ਹਾਂ ਜਿੱਥੇ ਅ, ਭਾਈ ਮਨੀ ਸਿੰਘ ਵਰਗਿਆਂ ਦੇ ਪਰਿਵਾਰ ਨੇ ਨੱਬੇ ਨੱਬੇ ਜੀ ਸ਼ਹੀਦ ਕਰਵਾਏ ਨੇ। ਇਸ ਧਰਤੀ ਤੇ ਸਾਨੂੰ ਮਾਰਾਂ ਝੱਲਣ ਦੀ ਆਦਤ ਹੈ ਤੇ ਅਸੀਂ ਉਹ ਸਦਮਿਆਂ ਚੋਂ ਬਾਹਰ ਵੀ ਬਹੁਤ ਜਲਦੀ ਆ ਜਾਂਦੇ ਹਾਂ। ਤੇ ਵਾਹਿਗੁਰੂ ਪਰਿਵਾਰ ਨੂੰ ਹੌਸਲਾ ਬਖਸ਼ੇ, ਬੁਲੰਦੀ ਬਖਸ਼ੇ। ਰਾਜਵੀਰ ਦੀਆਂ ਦਿੱਤੀਆਂ ਖੂਬਸੂਰਤ ਯਾਦਾਂ, ਰਾਜਵੀਰ ਦੇ ਕੀਤੇ ਕਾਰਜ ਜੋ ਸਾਰੀ ਜ਼ਿੰਦਗੀ ਇਹਨਾਂ ਨੂੰ ਸਨਮਾਨ ਦਿਵਾਉਂਦੇ ਰਹਿਣਗੇ। ਇਹ ਬੱਚੇ ਵੱਡੇ ਹੋ ਕੇ ਵੀ ਆਪਣੇ ਮਾਂ ਪਿਓ ਨੂੰ ਆਪਣੇ ਅਹ, ਜਦੋਂ ਦੱਸਣਗੇ ਅਸੀਂ ਕਿਹਨਾਂ ਦੇ ਬੱਚੇ ਹਾਂ, ਤੇ ਇਹਨਾਂ ਨੂੰ ਫਖਰ ਹੋਏਗਾ ਜਿਸ ਤਰ੍ਹਾਂ ਲੋਕ ਇਹਨਾਂ ਨੂੰ ਸਨਮਾਨ ਦੇਣਗੇ ਛੋਟੇ ਬੱਚਿਆਂ ਨੂੰ। ਸੋ ਮੈਂ।